ਸਿਰਫ ਮਿੱਟੀ ਦਾ ਦੀਵਾ ਸੀ ਪੂਰੇ ਘਰ ਨੂੰ ਚਾਨਣ ਨਾਲ ਭਰਨ ਵਾਸਤੇ।
ਭਰਨ ਵਾਹ ਜੀ।
ਮੇਰੀ ਮਾਂ ਕੋਲ ਸਿਰਫ ਮਿੱਟੀ ਦਾ ਦੀਵਾ ਸੀ ਪੂਰੇ ਘਰ ਨੂੰ ਚਾਨਣ ਨਾਲ ਭਰਨ ਵਾਸਤੇ, ਜਾਂ ਫਿਰ ਵੱਡਾ ਸਾਰਾ ਜਿਗਰਾ ਸੀ
ਹੂੰ।
ਗਰਜਾਂ ਦੀ ਪੀੜ ਨੂੰ ਜੇਰੇ ਨਾਲ ਜਰਨ ਵਾਸਤੇ।
ਜਰਨ ਵਾਸਤੇ।
ਵਾਹ ਜੀ ਵਾਹ।
ਜਾਂ ਫਿਰ ਵੱਡਾ ਸਾਰਾ ਜਿਗਰਾ ਸੀ ਗਰਜ਼ਾਂ ਦੀ ਪੀੜ ਨੂੰ ਜੇਰੇ ਨਾਲ ਜਰਨ ਵਾਸਤੇ। ਔਰ ਸ਼ੇਰ ਦੇਖਣਾ ਕਿ ਤੜਕੇ ਉੱਠਣਾ, ਚੁੱਲ੍ਹਾ ਬਾਲਣਾ, ਵਿਹੜਾ ਸੰਭਰਨਾ। ਤੜਕੇ ਉੱਠਣਾ, ਚੁੱਲ੍ਹਾ ਬਾਲਣਾ, ਵਿਹੜਾ ਸੰਭਰਨਾ, ਕੰਮ ਮੁਕਾਉਣੇ, ਸੁਪਨੇ ਅਗਾਉਣੇ।
ਵਾਹ।
ਮਾਂ ਕੋਲ ਵਕਤ ਕਿੱਥੋਂ ਬਚਦਾ ਸੀ
ਹੂੰ।
ਦਿਲ ਦੀਆਂ ਗੱਲਾਂ ਸਹੇਲੀਆਂ ਨਾਲ ਕਰਨ ਵਾਸਤੇ।
ਕਰਨ ਵਾਸਤੇ।
ਮਾਂ ਕੋਲ ਵਕਤ ਕਿੱਥੋਂ ਬਚਦਾ ਸੀ ਦਿਲ ਦੀਆਂ ਗੱਲਾਂ ਸਹੇਲੀਆਂ ਨਾਲ ਕਰਨ ਵਾਸਤੇ। ਔਰ ਇੱਕ ਕਾਮਰੇਡ ਜੀ ਸ਼ੇਰ ਹੈ ਇੱਕ, ਦੇਖਣਾ ਜ਼ਰਾ, ਕਿ ਪਹਿਲਾਂ ਵਾਹੁਣਾ, ਫਿਰ ਸੁਹਾਗਣਾ, ਫਿਰ ਬੀਜਣਾ, ਫਿਰ ਸਿੰਜਣਾ, ਫਿਰ ਪਾਲਣਾ ਤੇ ਫਿਰ ਸੰਭਾਲਣਾ।
ਹੂੰ।
ਦੇਖਣਾ ਕਿ ਪਹਿਲਾਂ ਵਾਹੁਣਾ, ਫਿਰ ਸੁਹਾਗਣਾ, ਫਿਰ ਬੀਜਣਾ, ਫਿਰ ਸਿੰਜਣਾ, ਫਿਰ ਪਾਲਣਾ, ਫਿਰ ਸੰਭਾਲਣਾ। ਅੰਨਦਾਤਿਆਂ ਕੋਲ ਵਿਹਲ ਕਿੱਥੋਂ ਹੁੰਦੀ ਸੀ ਅੱਜ ਵਾਂਗੂ ਖੁਦਕੁਸ਼ੀਆਂ ਨਾਲ ਮਰਨ ਵਾਸਤੇ।
ਵਾਹ।
ਵਾਹ, ਕਿਆ ਬਾਤ, ਕਿਆ ਬਾਤ।
ਅੰਨਦਾਤਿਆਂ ਕੋਲ ਵਿਹਲ ਕਿੱਥੋਂ ਹੁੰਦੀ ਸੀ ਅੱਜ ਵਾਂਗੂ ਖੁਦਕੁਸ਼ੀਆਂ ਨਾਲ ਮਰਨ ਵਾਸਤੇ।
ਹੂੰ।
ਔਰ ਇੱਕ ਹੋਰ ਸ਼ੇਰ ਹੈ ਕਿ ਕਦੇ ਡੇਰੇ, ਕਦੇ ਮੰਦਰ, ਕਦੇ ਮਸਜਿਦ, ਕਦੇ ਚਰਚ, ਕਦੇ ਕਬਰੀਂ, ਕਦੇ ਗੁਰਦੁਆਰੇ।
ਹੂੰ। ਹੂੰ।
ਕਦੇ ਡੇਰੇ, ਕਦੇ ਮੰਦਰ, ਕਦੇ ਮਸਜਿਦ, ਕਦੇ ਚਰਚ, ਕਦੇ ਕਬਰੀਂ, ਕਦੇ ਗੁਰਦੁਆਰੇ। ਹਰਲ ਹਰਲ ਕਰਦਾ ਫਿਰਦਾ ਹੈ ਅਜੋਕਾ ਆਦਮੀ ਧੁਰ ਅੰਦਰਲੇ ਖਿਲਾ ਨੂੰ ਭਰਨ ਵਾਸਤੇ।
ਹੂੰ। ਭਰਨ ਵਾਸਤੇ।
ਹਰਲ ਹਰਲ ਕਰਦਾ ਫਿਰਦਾ ਹੈ ਅਜੋਕਾ ਆਦਮੀ ਧੁਰ ਅੰਦਰਲੇ ਖਿਲਾ ਨੂੰ ਭਰਨ ਵਾਸਤੇ। ਔਰ ਇੱਕ ਸ਼ੇਰ ਹੈ ਕਿ ਇੱਕ ਹੀ ਸ਼ੇਰ ਮੈਂ ਸਿਰਫ ਸੁਣਾਉਣਾ ਚਾਹੁੰਦਾ, ਜਾਂ ਇਹ ਰਿਜ਼ਕ ਦੀ ਕੋਈ ਵੱਡੀ ਮਾਰ ਹੈ, ਜਾਂ ਰਿਜ਼ਕ ਦੀ ਇਹ ਕੋਈ ਵੱਡੀ ਮਾਰ ਹੈ, ਜਾਂ ਸਿਰਫ ਜਾਂ ਫਿਰ ਸਰਕਾਰਾਂ ਦੀ ਬਦਨੀਅਤ।
ਹੂੰ।
ਜਾਂ ਇਹ ਰਿਜ਼ਕ ਦੀ ਕੋਈ ਵੱਡੀ ਮਾਰ ਹੈ ਜਾਂ ਸਰਕਾਰਾਂ ਦੀ ਬਦਨੀਅਤ, ਵਰਨਾ ਘਰ ਛੱਡ ਕੇ ਕੌਣ ਜਾਂਦਾ ਹੈ ਡਾਲਰਾਂ ਦੀ ਅੱਗ ਵਿੱਚ ਤਾਂ ਉਮਰ ਸੜਨ ਵਾਸਤੇ।
ਸੜਨਾ ਵਾਹ।
ਬਹੁਤ ਬਹੁਤ ਮਿਹਰਬਾਨੀ।